ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਸ਼ੈੱਡ ਦੇ ਵਿੱਚੋਂ। ਅੱਜ ਸਬਜ਼ੀ ਵਾਲੀਆਂ ਖੇਲਾਂ ਖੂਲਾਂ ਬਣਾ ਕੇ ਸਬਜ਼ੀ ਲਾਉਣੇ ਆ, ਸ਼ੁਰੂ ਕਰਦੇ ਆ। ਜਿੱਦਾਂ ਜਿੱਦਾਂ ਹੋਇਆ ਉਹ ਤੁਹਾਨੂੰ ਦਿਖਾਵਾਂਗੇ। ਤੇ ਕੱਲ੍ਹ ਆ ਸ਼ੈੱਡ ਦੀ ਕੀਤੀ ਸਫਾਈ, ਜਿਹੜੀ ਥੋੜੀ ਬਲੀ ਰਹਿ ਗਈ ਹੁਣ ਅੱਜ ਕਰ ਦਿੰਦੇ ਆ। ਥੋੜਾ ਬੜਾ ਰਹਿ ਗਿਆ ਬਸ, ਬਾਕੀ ਤਕਰੀਬਨ ਹਿਸਾਬ ਨਾਲ ਹੋ ਹੀ ਗਿਆ। ਤੇ ਬਹੁਤਾ ਜ਼ਿਆਦਾ ਨਰਕ ਵੱਜ ਗਏ ਕੋਠੇ ਤੇ। ਆਵੇ ਸਾਰਾ ਇਧਰ ਪ੍ਰੈਸ਼ਰ ਵਾਲਾ ਧੋਣ ਧੋਣ ਵਾਲਾ, ਸਾਰੀ ਮਿੱਟੀ ਚੁਕਾ ਕੇ ਸਾਈਡ ਤੇ ਕਰਦੇ ਆ। ਨਾਲੇ ਅੱਜ ਗੱਲ ਕਰਦੇ ਆ ਵੀ ਆਪਣਾ ਵੀਰ ਜਿਹੜਾ ਕੰਪਨੀਆਂ ਦਵਾਈਆਂ ਬਾਰੇ ਦੱਸਦਾ ਹੁੰਦਾ ਸੀ, ਉਹਦੇ ਤੇ ਵੇਖ ਲਓ ਵੀ ਅੱਜ ਕੱਲ ਕੋਈ ਵੀ ਬੰਦਾ ਸੱਚ ਨਹੀਂ ਬੋਲ ਸਕਦਾ। ਕੋਈ ਬੋਲਣ ਦੀ ਕੋਸ਼ਿਸ਼ ਕਰਦਾ, ਉਹਨੂੰ ਸਰਕਾਰ ਉਸੇ ਵੇਲੇ ਹੀ ਜਾਂ ਕੋਈ ਵੀ ਸਿਸਟਮ ਉਹਨੂੰ ਉਸੇ ਵੇਲੇ ਹੀ ਨੱਪ ਲੈਂਦਾ ਵੀ ਇਹ ਤੂੰ ਸੱਚੀ ਗੱਲ ਕਾਹਤੋਂ ਕਹਿ ਤੀ। ਕੋਈ ਨਹੀਂ, ਇਹ ਵੀ ਸਮਾਂ ਆਊਗਾ ਕਿਸੇ ਨਾ ਕਿਸੇ ਦਿਨ, ਜਿਸ ਤਰ੍ਹਾਂ ਬਾਹਰਲੇ ਮੁਲਕਾਂ ਦੇ ਵਿੱਚ ਬਗਾਵਤਾਂ ਹੋਈਆਂ, ਇੱਦਾਂ ਇੱਥੇ ਵੀ ਹੋਣਗੀਆਂ। ਤੇ ਆਟੋਮੈਟਿਕ ਪਰਮਾਤਮਾ ਨੂੰ ਜਦੋਂ ਮਨਜ਼ੂਰ ਹੋਇਆ ਸਭ ਕੁਝ ਹੋ ਜਾਣਾ। ਤੇ ਕਿੱਡੀ ਮਾੜੀ ਗੱਲ ਵਾ ਇਸ ਚੀਜ਼ ਦੀ ਵੀ ਕੋਈ ਬੰਦਾ ਮਾੜਾ ਜਿਹਾ ਵੀ ਸੱਚ ਬੋਲਣ ਲੱਗੇ ਤੇ ਉਸੇ ਵੇਲੇ ਜਿਹੜਾ ਵਾ ਉਹਨੂੰ ਨੱਪ ਦਿੰਦੇ ਆ। ਹੁਣ ਭਈਏ ਲਾ ਕੇ ਕੰਮ ਕਾਜ ਤੇ ਤੇ ਅੱਜ ਹੁਣ ਅਸੀਂ ਚੱਲੇ ਆ ਮੋਗੇ, ਆਪਣੀ ਪੰਚਾਇਤ ਦੀ ਬਣੀ ਸੀ ਟੈਂਕੀ ਪਾਣੀ ਵਾਲੀ ਹੈ ਨਾ, ਤੇ ਤਿੰਨੇ ਵੀਰ ਕਰਮਜੀਤ ਸਿੰਘ, ਸਤਨਾਮ ਸਿੰਘ ਤੇ ਅਸੀਂ ਹੁਣ ਉਧਰ ਟੈਂਕੀ ਟੂੰਕੀ ਲਿਆਵਾਂਗੇ, ਨਾਲੇ ਮੋਗਾ ਵੇਖ ਕੇ ਆਉਂਦੇ ਆ ਤੇ ਬਾਅਦ ਦੇ ਵਿੱਚ ਤੁਹਾਨੂੰ ਦਿਖਾਉਣੇ ਕਿੱਥੋਂ ਬਣੀ, ਕਿੱਦਾਂ ਬਣੀ ਤੇ ਕਿੰਨੇ ਪੈਸਿਆਂ ਦੀ ਬਣੀ, ਇਹ ਵੀ ਸਾਰਾ ਤੁਹਾਨੂੰ ਦੱਸਾਂਗੇ। ਤੇ ਆਪਾਂ ਪਿੱਕਾ ਕਿਹੜੀ ਕੰਪਨੀ ਦਾ ਯਾਰ?
ਈਸੀਯੂ।
ਈਸੀਯੂ ਦਾ ਵੀਰ ਜੋਧੇ ਦਾ ਲਿਆ ਵਾ।
ਹਾਂ, ਸਟੀਅਰਿੰਗ ਤੇ ਲੋਗੋ ਲੱਗਾ।
ਹਾਂ, ਇਹ ਨਾਂ ਨਹੀਂ ਨਾ ਲੈਣਾ ਉਹਦਾ। ਆਪਾਂ ਪਹੁੰਚ ਗਏ ਜਿੱਥੇ ਸਟੀਲ ਦੀਆਂ ਟੈਂਕੀਆਂ ਬਣਦੀਆਂ ਗੁਰਦੁਆਰਿਆਂ ਵਾਸਤੇ ਜਾਂ ਪੰਚਾਇਤੀ, ਦਿਖਾਉਣੇ ਤੁਹਾਨੂੰ। ਓਏ ਆਹ ਟੈਂਕੀਆਂ ਸੰਤ ਬਾਬਾ ਬਲਵੀਰ ਸਿੰਘ ਜੀ। ਇਹ ਸੰਤ ਬਾਬਾ ਬਲਵੀਰ ਸਿੰਘ ਨੇ ਆਪਣੇ ਪੰਚਾਇਤੀ ਟੈਂਕੀਆਂ।
ਹਾਂਜੀ, ਆਹੀ।
ਇਹ Ahli ਕਲਾਂ ਦੀ ਟੈਂਕੀ ਆਪਾਂ ਨੂੰ ਮਿਲ ਗਈ ਅੱਜ ਪੰਚਾਇਤ ਦੀ, ਹੁਣ ਲੈ ਕੇ ਜਾਂਦੇ ਆ।
ਪੰਚਾਇਤ ਦੀ ਕੋਠੇ ਤੋਂ।
ਇਹ ਰਣਜੋਤ ਸਿੰਘ, ਸਤਨਾਮ ਸਿੰਘ ਤੇ ਵੀਰ ਕਰਮਜੀਤ ਸਿੰਘ।
ਪੰਚਾਇਤੀ ਕੋਟੇ ਚ ਪੰਜ ਹਜ਼ਾਰ ਲੀਟਰ ਦੀ।
ਹਾਂ,
ਵਧੀਆ ਬਣੀ ਯਾਰ, ਬਹੁਤ ਸੋਹਣੀ ਬਣੀ।
ਆਪਣੇ ਵੀਰ ਮੋਗੇ ਜੀਪਾਂ ਵਾਲਾ ਚੀਤਾ ਵੀਰ, ਇਹਦੇ ਕੋਲ ਘੜੀ ਖਲੋ ਗਏ। ਜੀਪਾਂ ਜੂਪਾਂ ਤਿਆਰ ਕਰਨੀਆਂ ਹੋਣ ਤਾਂ ਇੱਥੇ ਵੀਰ ਤੋਂ। ਮਗਰ ਜੀਪ ਹੀ ਉਹ, ਮਗਰ ਜੀਪ ਹੀ। ਓਏ ਓਏ, ਮਗਰ ਜੀਪ ਸਾਲਿਓ। ਐਦਾਂ ਦੀ ਸੱਤੇ ਨੂੰ ਲੈ ਕੇ ਤੇ ਗੰਨੇ ਵਾਲੀ ਰੇਹੜੀ ਪਾਈ ਹੋਈ ਬੈਟਰੀਆਂ ਵਾਲੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਵੀਰ ਆਪਣੇ Ahli ਨਗਰ ਦੇ ਵਿੱਚ ਵੱਖ-ਵੱਖ ਸੇਵਾਵਾਂ ਲੈ ਕੇ ਪਹੁੰਚਣ ਡਏ ਆ, ਇਹ ਵੀਰ ਜਲੰਧਰ ਤੋਂ ਆਪਣੇ ਵੀਰਾਂ ਵਾਸਤੇ ਦੋ ਟਰਾਲੇ ਤੂੜੀ ਦੇ ਵੱਡੇ ਲੈ ਕੇ ਪਹੁੰਚੇ ਆ। ਤੇ ਇਹ ਵੀਰਾਂ ਦੀਆਂ ਜਿਹੜੀਆਂ ਬਾਈਕਾਂ ਜਿਹੜੀਆਂ ਇਹ ਦਰਿਆ ਦੇ ਅੰਦਰ ਹੀ, ਜਦੋਂ ਆਪਣਾ ਪਾਣੀ ਆਇਆ ਤੇ ਡੰਗਰ ਅਸੀਂ ਇੱਧਰ ਲੈ, ਇਹਨਾਂ ਦਾ ਤੂੜੀ ਤੰਦ ਸਾਰਾ ਖਰਾਬ ਹੋ ਗਿਆ ਏ। ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ Ahli Kalan ਨਗਰ ਕਰਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਵੀ ਸਾਰੀ ਹੋ ਗਈ ਸਫਾਈ। ਮੁੰਡੇ ਨੇ ਕਿਰਾਏ ਨਾਲ ਖਰੀਦੀ ਮਿੱਟੀ ਮੁੱਟੀ, ਹੁਣ ਸ਼ੈੱਡ ਲੱਗਣ ਡਿਆ। ਓਏ ਚੱਲ ਖੇਡੋ, ਨਜ਼ਾਰੇ ਲਓ ਹੁਣ ਵਿਹਲੇ। ਇਹ ਸਫਾਈ ਬਹੁਤ ਜ਼ਰੂਰੀ, ਬਹੁਤ ਜ਼ਿਆਦਾ ਗੰਦ ਜਿਹਾ ਵੱਜਾ ਪਿਆ ਸੀ। ਕੱਢਤੀ ਸਾਰੀ, ਉਧਰ ਵੀ ਕਰਤਾ ਸਾਰਾ ਸਾਫ਼। ਹਾਂ, ਢੇਰੀਆਂ ਪਾਸੇ ਸੁੱਟ ਦੋ ਨਾ ਇੱਧਰ ਇਕੱਠੀਆਂ ਕਰਕੇ। ਖਾਦ ਖਿਲਾਰੀ ਕਿ ਨਹੀਂ? ਖਾਦ ਖਿਲਾਰੀ ਕਿ ਨਹੀਂ? ਖਾਦ ਹੈ, ਖਾਦ ਖਿਲਾਰ ਦਿਆ। ਠੀਕ ਹੈ। ਬੋਰੇ हाँ कैसे? हाँ हाँ, यहाँ ही भर भुर दो इसको। ਆ ਵੇਖੋ ਕਿੰਨੇ ਬੋਰੇ ਸੰਗਤਾਂ ਨੇ, ਕਿੰਨੇ ਕਿੰਨੇ ਬੋਰੇ ਜਮ੍ਹਾਂ ਕਰਤੇ ਇੱਥੇ ਇੱਕ ਅਪੀਲ ਦੇ ਨਾਲ। ਤੇ ਜਿੱਦਣ ਆਪਾਂ ਕੰਮ ਸ਼ੁਰੂ ਕਰਨਾ ਤੇ ਉਦਣ ਵੇਖਿਓ ਸੰਗਤਾਂ ਕੀ ਕਰਨਗੀਆਂ।
ਉਹ ਸੁਬਾ ਭਲਾ ਕੀ ਕਰਨਾ ਸ਼ਾਮ ਸੁਬਾ ਆਪਾਂ ਉੱਠ ਕੇ ਨਾ ਉਹ ਜਿਹੜਾ ਸਾਰਾ ਬਾਲਣ ਆ ਉਹਦੇ ਦੁਬਾਰਾ ਪੂਲੇ ਬੰਨ ਕੇ ਇੱਕ ਸਾਈਡ ਤੇ ਕੱਢਣਾ ਸਾਰਾ, ਠੀਕ ਆ? ਉਹ ਗਲ ਜਾਏਗਾ ਵੈਸੇ। ਸਾਰਾ ਪੂਲਾ ਦੁਬਾਰਾ ਬੰਨ ਕੇ ਪਰਾਲੀ ਲਿਆ ਕੇ ਤੇ ਸਾਰਾ ਇਸ ਤਰਫ ਕਰ ਦੇਣਾ, ਇੱਥੇ ਉਧਰੋਂ ਕੱਢ ਦੇਣਾ ਉਹਨੂੰ ਸਾਰੇ ਨੂੰ, ਸਾਰਾ ਬਾਲਣ ਦੁਬਾਰਾ ਬੰਨ ਦੇਣਾ। ਤੇ ਉਹ ਮਿਰਚਾਂ ਮੁਰਚਾਂ ਪੁੱਟੀਆਂ ਗਈਆਂ ਕਿ ਨਹੀਂ? ਨਹੀਂ ਮਿਰਚੀ ਹੁਣ ਸੁੱਕ ਗਿਆ ਵਾ, ਸਵੇਰੇ ਕਿਤੇ ਖੇਲਾਂ ਪਾ ਦਾਂਗੇ। ਰੂੜੀ ਰਾੜੀ ਪੈ ਗਈ, ਸਾਰਾ ਕੁਝ ਹੋ ਗਿਆ। ਬਾਕੀ ਸਬਜੀ ਸੁਬਜੀ ਲਾਉਣੇ ਹੁਣ। ਸਬਜੀ ਵਾਲੇ ਆਪਣੇ ਮਹਿਕਮੇ ਵਾਲੇ ਵੀਰ ਡੈਡੀ ਹੋਣੀ ਗਏ ਆ ਬਾਹਰ, ਹੁਣ ਉਸ ਤੋਂ ਬਾਅਦ ਉਹਨਾਂ ਭਲਕੇ ਆ ਜਾਣਾ ਵਾ। ਸਾਰੀ ਉਮਰ ਕਮਾਈ ਕਰਦੇ ਰਹੇ, ਹੁਣ ਘੱਲਤਾ ਉਹਨਾਂ ਨੂੰ ਬਾਹਰ। ਆ ਮੁੰਡਿਆਂ ਨੇ ਗੋੜ ਗਾੜ ਦਿੱਤਾ ਸਾਰਾ ਸਿਸਟਮ ਤੇ ਸਾਰੇ ਸਬਜੀ ਹੁਣ ਕਰਦੇ ਆ ਸ਼ੁਰੂ, ਬੂਟੇ ਬਾਟੇ ਸਾਰੇ। ਕੁਦਰਤ ਕਿੱਡੀਆਂ ਵਧੀਆ ਆਵਾਜ਼ਾਂ, ਚਿੜੀਆਂ, ਜਾਨਵਰ ਗੋੜ ਕੇ। ਆ ਤੋਰੀਆਂ ਵਾਧੂ, ਨਾਲੇ ਤੇ ਰੇਤ ਨਹੀਂ ਉੱਡਦੀ ਤੇ ਨਾਲੇ ਸਬਜ਼ੀ ਵਾਧੂ ਹੋ ਗਈ। ਪਹਿਲਾਂ ਤੇ ਦਵਾਣੇ ਚੜਾਏ, ਖਰਬੂਜੇ ਦਵਾਣੇ, ਹੁਣ ਤੋਰੀਆਂ ਬਹੁਤ ਲੱਗਦੀਆਂ ਹਿਸਾਬ ਨਾਲ। ਸਬਜ਼ੀ ਵੀ ਇਸ ਟਾਈਮ ਇਹੋ ਹੀ ਹੁੰਦੀ ਤੋਰੀਆਂ ਦੀ, ਕੰਧਾਂ ਕੁੰਧਾਂ ਤੇ ਵੀ ਚਾੜ ਦਈਦੀਆਂ। ਝੋਨੇ ਸਾਰੇ ਹੋ ਗਏ ਖਰਾਬ, ਪਾਣੀ ਫੇਰ ਅੱਜ ਵੱਧ ਗਿਆ ਥੋੜਾ ਜਿਹਾ। ਤੇ ਹੁਣ ਵੇਖੋ ਬੜੇ ਵੀਰਾਂ ਦੇ ਫੋਨ ਆਉਂਦੇ ਰੋਜ਼ ਵੀ ਵੀਰ ਜੀ ਦੱਸੋ ਕਿੱਦਣ ਆਈਏ ਆਪਾਂ ਸੇਵਾ ਕਰਨ। ਸਾਰੇ ਵੀਰਾਂ ਨੂੰ ਇਹੋ ਅਪੀਲ ਕਰਦੇ ਵੀ ਭਰਾਵਾ ਜਿੱਦਣ ਪਾਣੀ ਸੁੱਕ ਗਿਆ ਉਦਣ ਸਾਰੇ ਵੀਰਾਂ ਨੂੰ ਸੱਦਾਂਗੇ। ਅਜੇ ਪਾਣੀ ਘਟਣ ਦਾ ਨਾਂ ਹੀ ਨਹੀਂ ਲੈਣ ਡਿਆ, ਜਿੱਦਣ ਪਾਣੀ ਘਟ ਗਿਆ ਉਦਣ ਆਪਾਂ ਸਾਰਿਆਂ ਨੇ ਲੱਗ ਪੈਣਾ, ਉਦਣ ਸਾਰਿਆਂ ਨੂੰ ਵੀਡੀਓ ਪਾ ਕੇ ਦੱਸਾਂਗੇ। ਸਾਡਾ ਤੇ ਆਪ ਜੀ ਕਰਨ ਡਿਆ ਵੀ ਦਵਾ ਦਵ ਪਾਣੀ ਸੁੱਕੇ, ਇਹਨੂੰ ਬੰਨੀਏ ਤੇ ਬਾਅਦ ਵਿੱਚ ਆਲੂ ਉਲੂ ਮੱਕੀ ਮੁੱਕੀ ਤੇ ਕਣਕਾਂ ਕੁਣਕਾਂ ਸਾਰੀਆਂ ਫਸਲਾਂ ਫੇਰ ਹੀ ਬੀਜੀਆਂ ਜਾਣੀਆਂ ਜੇ ਹੁਣ ਤੋਂ ਇਹਦੀ ਬੰਨਣ ਦੀ ਤਿਆਰੀ ਕਰਾਂਗੇ। ਤੇ ਬੜਾ ਔਖਾ ਹੁਣ ਤੇ ਪਾਣੀ ਵੇਖ ਵੇਖ ਕੇ ਇੰਨੇ ਅੱਕ ਗਏ ਆ ਨਾ, ਮੰਨ ਜਿਹਾ ਨਹੀਂ, ਰਾਹ ਰੂ ਸਾਰੇ ਖਰਾਬ ਹੋ ਗਏ ਆ। ਪਾਰ ਗਿਆ ਨੂੰ ਬੜਾ ਚਿਰ ਹੋ ਗਿਆ, ਪਾਰ ਵਾਲੀ ਪੈਲੀ ਵੇਖਣ ਨੂੰ ਜੀ ਕਰਨ ਡਿਆ ਵੀ ਕਿੱਦਾਂ ਦੀ ਹੋਊਗੀ। ਵੇਖਦੇ ਆ ਪ੍ਰੋਗਰਾਮ ਜਿੱਦਣ ਬਣ ਗਿਆ, ਇੱਕ ਵਾਰ ਗੇੜਾ ਕੱਢ ਕੇ ਉਹਨਾਂ ਨਾਲੇ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਚਲੋ ਬਾਕੀ ਸਾਰੇ ਜਿੱਦਾਂ ਵੀ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਦੇ ਰਹੀਦਾ, ਸਾਰੇ ਵੀਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਕਰੋ ਤੇ ਜਿੰਨਾ ਵੀ ਹੋ ਸਕੇ ਜੇ ਕੋਈ ਗਲਤੀ ਮਲਤੀ ਆ ਉਹਦੇ ਵਿੱਚ ਆਪਾਂ ਨੂੰ ਕਮੈਂਟਾਂ ਰਾਹੀਂ ਦੱਸ ਦਿਆ ਕਰੋ। ਤੇ ਬਾਕੀ ਸਾਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ ਤੇ ਹੋਰਾਂ ਵੀਰਾਂ ਨੂੰ ਵੀ ਕਰਾਓ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਖਤਮ, ਸਵੇਰੇ ਫੇਰ ਵੇਖਾਂਗੇ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰੇ ਇਲਾਕਿਆਂ ਨੂੰ ਤੇ ਖੁਸ਼ੀਆਂ ਬਖਸ਼ੇ ਤੇ ਉਹਦਾ ਭਾਣਾ ਜਿਹੜਾ ਮਿੱਠਾ ਲੱਗਣ ਲੱਗ ਪਏ, ਫਿਰ ਸਭ ਤੋਂ ਵਧੀਆ ਗੱਲ ਵਾ। ਜਦੋਂ ਉਹਦਾ ਭਾਣਾ ਮਿੱਠਾ ਲੱਗਣ ਲੱਗ ਪਏ ਨਾ ਆਪਾਂ ਨੂੰ, ਫਿਰ ਸਮਝ ਲਓ ਪਰਮਾਤਮਾ ਮਿਹਰਬਾਨ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸਦੇ ਰਹੀਦਾ ਜਿੱਥੇ ਸ਼ਲਾਘਾ ਬਣਦੀ ਕਰਨ ਵਾਸਤੇ ਉੱਥੇ ਕਰਨੀ ਵੀ ਚਾਹੀਦੀ ਆ। ਆਪਣਾ ਜਿਹੜਾ ਐਮ ਐਲ ਏ ਆ ਇੰਦਰ ਪ੍ਰਤਾਪ, ਉਹਨੇ ਜਿਸ ਤਰ੍ਹਾਂ ਆਪਣੇ ਇਧਰਲੇ ਬੰਨੇ ਪਾਣੀ ਦਾ ਕਰਕੇ ਪਿੰਡ ਵਾਲੀ ਸਾਈਡ ਕਾਫੀ ਸੇਮ ਹੋ ਗਈ ਆ। ਵੇਖੋ ਸਾਰੇ ਸੇਮ ਨਾਲ ਜਿਹੜੇ ਪੱਠੇ ਪੁੱਠੇ ਸਾਰੇ ਲੋਕਾਂ ਦੇ ਖਤਮ ਹੋ ਗਏ ਆ। ਉਹਨੇ ਸਾਰੇ ਨਿੱਕੀ ਆਲੀ ਨੂੰ ਤੇ ਆਪਣੇ ਆਲੀ ਕਲਾਂ ਨਗਰ ਨੂੰ ਵੀ ਮੋਟਰਾਂ ਦਿੱਤੀਆਂ ਵਾ, ਮੋਟਰਾਂ ਲੱਗੀਆਂ ਉਹਦੀਆਂ, ਉਹਦੇ ਬੰਦੇ ਫਿੱਟ ਕਰਕੇ ਗਏ ਆ। ਜਿੱਥੇ ਕੋਈ ਚੰਗਾ ਕੰਮ ਕਰਦਾ ਉੱਥੇ ਭਰਾਵਾ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ, ਫੇਰ ਹੀ ਦੁਨੀਆ ਚੰਗੇ ਬੰਨੇ ਲੱਗੂਗੀ। ਜੇ ਆਪਾਂ ਉਸ ਬੰਦੇ ਦੀ ਇੱਦਾਂ ਕਰੀਏ ਨਾ, ਤੇ ਜੇ ਮੋਟਰ ਨਾ ਲੱਗੀ ਹੁੰਦੀ ਤੇ ਇੱਧਰਲਾ ਇਲਾਕਾ ਵੀ ਸਾਡਾ ਅੱਧਾ ਡੁੱਬ ਜਾਣਾ ਸੀ। ਤੇ ਬਹੁਤ ਬਹੁਤ ਆਪਣੇ ਰਾਣੇ ਇੰਦਰ ਪ੍ਰਤਾਪ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਇਲਾਕੇ ਦਾ ਬਹੁਤ ਸਹਿਯੋਗ ਦਿੰਦੇ ਆ। ਚਲੋ ਆਪਾਂ ਨਹੀਂ ਆਂਦੇ, ਜਿੱਥੇ ਅਗਲਾ ਸਹੀ ਕੰਮ ਕਰਦਾ ਉੱਥੇ ਸਹੀ ਕਹੋ, ਜਿੱਥੇ ਗਲਤ ਕਰਦਾ ਉੱਥੇ ਗਲਤ ਕਹੋ। ਵੈਸੇ ਵੀ ਸਾਰੇ ਇਲਾਕੇ ਦਾ ਸਾਥ ਦਿੰਦੇ ਆ। ਆਵੇ ਸਾਰੇ ਪੱਠੇ ਪੁੱਠੇ ਮਰ ਗਏ ਆ ਤੇ ਮੋਟਰਾਂ ਲੱਗੀਆਂ ਵਾ, ਹੁਣ ਓਨਾ ਚਿਰ ਚੱਲਣਗੀਆਂ ਜਿੰਨਾ ਚਿਰ ਇੱਧਰਲੇ ਬੰਨੇ ਪਾਣੀ ਨਹੀਂ ਘਟਦਾ। ਇਸ ਕਰਕੇ ਪਰਮਾਤਮਾ ਚੜ੍ਹਦੀਆਂ ਕਲਾ ਵਿੱਚ ਰੱਖੇ ਇਹਨਾਂ ਵੀਰਾਂ ਨੂੰ ਵੀ। ਕਈਆਂ ਵੀਰਾਂ ਨੇ ਪੁੱਛਿਆ ਵੀ ਜਿਹੜਾ ਇਹ ਸਪਰੇਅ ਵਾਲਾ ਪੰਪ ਹੈ ਕਾਮਯਾਬ ਆ ਕਿ ਨਹੀਂ। ਉਹਨਾਂ ਵੀਰਾਂ ਨੂੰ ਇਹ ਵੀ ਅਜੇ ਆਪਾਂ ਸਪਰੇਅ ਕਰਕੇ ਵੇਖੀ ਆ, ਵੇਖਦੇ ਆ ਵੀ ਹੁਣ ਜਦੋਂ ਦਵਾਈ ਦਾ ਰਿਜ਼ਲਟ ਵੇਖਾਂਗੇ ਵੀ ਦਸ ਲੀਟਰ ਪਾਣੀ ਨਾਲ ਰਿਜ਼ਲਟ ਜਿਹੜਾ ਸਹੀ ਆਉਂਦਾ ਕਿ ਨਹੀਂ ਆਉਂਦਾ। ਜੇ ਰਿਜ਼ਲਟ ਪੂਰਾ ਸਹੀ ਆਇਆ ਫਿਰ ਤਾਂ ਕਾਮਯਾਬ ਹੀ ਆਪਾਂ ਆਖ ਸਕਦੇ ਹਾਂ, ਤੇ ਜੇ ਰਿਜ਼ਲਟ ਹੀ ਨਾ ਸਹੀ ਆਇਆ ਤਾਂ ਫਿਰ ਕਿੱਥੋਂ ਕਾਮਯਾਬ ਹੋਣਾ। ਹੁਣ ਕਿੱਥੇ ਆਪਾਂ ਸੌ ਲੀਟਰ ਪਾਣੀ ਲਾਉਂਦੇ ਹਾਂ ਤੇ ਕਿੱਥੇ ਦਸ ਲੀਟਰ। ਬਾਕੀ ਵੇਖਦੇ ਹਾਂ, ਤਜਰਬਾ ਹੀ ਆ, ਜੇ ਤੇ ਸਹੀ ਹੋ ਗਿਆ ਤੇ ਫਿਰ ਤੁਹਾਡੇ ਨਾਲ ਕੋਈ ਨਹੀਂ ਸ਼ੇਅਰ ਵੀ ਕਰਾਂਗੇ। ਅਜੇ ਤੇ ਡੈਮੋ ਲੱਗੀ ਆ, ਦਵਾਈ ਸਪਰੇਅ ਕੀਤੀ ਆਪਾਂ, ਇਹਦੇ ਵਿੱਚ ਸਾਰੀ ਬਾਇਰ ਕੰਪਨੀ ਦੀ ਜਿਹੜੀ ਆ ਦਵਾਈ ਪਾਈ ਆ ਤੇ ਉਹਦਾ ਕਰਕੇ ਹੁਣ ਬਾਅਦ ਦੇ ਵਿੱਚ ਲਾਗੇ ਹੀ ਆਪਾਂ ਭੂੰਡ ਪੰਪਾਂ ਨਾਲ ਸਪਰੇਅ ਕੀਤੀ ਆ ਤੇ ਨਾਲ ਹੀ ਇਹ ਇਹਦੀ ਬਿਮਾਰੀ ਦਾ ਪਤਾ ਲੱਗੂ ਵੀ ਕਿੰਨੇ ਬਿਮਾਰੀ ਦੀ ਜ਼ਿਆਦਾ ਰੋਕਥਾਮ ਕੀਤੀ ਆ। ਇਸ ਕਰਕੇ ਇਹਦਾ ਰਿਜ਼ਲਟ ਤੁਹਾਨੂੰ ਬਾਅਦ 'ਚ ਕਿਸੇ ਦਿਨ ਦੱਸਾਂਗੇ ਵੀ ਕਿੱਦਾਂ ਸਹੀ ਆ ਕਿ ਨਹੀਂ।
ਤੇ ਐਡੀ ਛੇਤੀ ਨਹੀਂ ਪਤਾ ਲੱਗਾ। ਉੱਦਾਂ ਤਾਂ ਵੈਸੇ ਕਰਨ ਦੇ ਵਿੱਚ ਤੇ ਬਹੁਤ ਸੌਖਾ ਸੀ, ਮਿੰਟੋ ਮਿੰਟ ਹੀ ਹੋ ਗਈ ਹਿਸਾਬ ਨਾਲ ਪੰਦਰਾਂ ਵੀਹਾਂ ਮਿੰਟਾਂ ਦੇ, ਪੰਦਰਾਂ ਮਿੰਟ ਵੀ ਜ਼ਿਆਦੇ ਆ, ਵੀ ਛੇਤੀ ਹੋ ਗਈ ਸਪਰੇਅ ਤੇ। ਹੁਣ ਇਹਦਾ ਖਰਚਾ ਬਹੁਤ ਪੈ ਜਾਂਦਾ। ਉਹ ਵੀਰਾਂ ਦਾ ਵੀ ਦਸ ਲੱਖ ਰੁਪਈਆ ਖਰਚਾ ਚਾਹੀਦਾ, ਸੱਤ ਤੋਂ ਅੱਠ ਲੱਖ ਦਾ ਇਹ ਆ ਤੇ ਦੋ ਢਾਈ ਲੱਖ ਦੀਆਂ ਬੈਟਰੀਆਂ ਚਾਹੀਦੀਆਂ। ਹੁਣ ਇੱਕ ਕਿੱਲੇ ਦੀ ਬੈਟਰੀ ਦੀ ਜਿਹੜੀ ਆ ਰਿਕੁਆਇਰਮੈਂਟ ਆ ਢਾਈ ਕਿੱਲੇ, ਇੱਕ ਬੈਟਰੀ ਨਾਲ ਢਾਈ ਕਿੱਲੇ ਥਾਂ ਕੱਢਣਾ ਇਹਨੇ। ਤੇ ਜੇ ਤੂੰ ਤੇ ਚਾਲੀਆਂ ਮਿੰਟਾਂ 'ਚ ਬੈਟਰੀ ਚਾਰਜ ਹੋਣੀ ਆ, ਤੇ ਢਾਈਆਂ ਕਿੱਲਿਆਂ ਤੋਂ ਪੰਦਰਾਂ ਵੀਹਾਂ ਮਿੰਟਾਂ 'ਤੇ ਢਾਈ ਕਿੱਲੇ ਕੱਢ ਦਿੰਦਾ ਵਾ। ਇਸ ਕਰਕੇ ਬੈਟਰੀਆਂ ਵੀ ਵੱਧ ਰੱਖਣੀਆਂ ਪੈਣੀਆਂ, ਬੈਟਰੀ ਮਹਿੰਗੀ ਵੀ ਆਉਂਦੀ ਆ। ਸਾਰਾ ਜੋੜ ਜਾਮਾ ਲਾ ਕੇ ਤੇ ਫਿਰ ਪਤਾ ਲੱਗੂਗਾ ਵੀ ਇਹ ਸਹੀ ਆ ਕਿ ਗਲਤ ਆ। ਤੇ ਇੱਕ ਹੁਣ ਆਪਣੇ ਵੀਰ ਕਾਰਟੀਵਾ ਦਾ ਜਿਹੜਾ ਉਹਨੇ ਆਖਿਆ ਸੀ ਵੀ ਤੇ ਉਹਦੇ ਤੇ ਕਿੱਥੋਂ ਤਾਈਂ ਧਮਕੀਆਂ ਆਈਆਂ। ਆਪਣੇ ਦੇਸ਼ ਦੇ ਵਿੱਚ ਜਦੋਂ ਕੋਈ ਬੰਦਾ ਸੱਚ ਬੋਲਦਾ ਨਾ, ਉਹਦੇ ਨਾਲ ਇਦਾਂ ਹੀ ਹੁੰਦਾ ਵਾ। ਇਸ ਕਰਕੇ ਮੇਰੇ ਵੀਰ ਹੁਣ ਕੀ ਕੀਤਾ ਜਾਵੇ ਯਾਰ, ਇਹ ਤੇ ਪਰਮਾਤਮਾ ਹੀ ਆ। ਉਹ ਵੀਰ ਦੀ ਸਪੋਰਟ ਕਰੋ ਵੱਧ ਤੋਂ ਵੱਧ ਵੀ ਯਾਰ ਉਹ ਸਹੀ ਗੱਲਾਂ ਦੱਸਦਾ ਹੁੰਦਾ ਖੇਤੀਬਾੜੀ ਦੇ ਵਿੱਚ ਜੋ ਜੋ ਹੋਣ ਵਾਲਾ ਉਹਨੇ ਉਹੀ ਗੱਲਾਂ ਦੱਸਦਾ ਹੁੰਦਾ, ਹੋਰ ਕੋਈ ਗੱਲ ਨਹੀਂ ਵੱਧ ਘੱਟ ਦੱਸਦਾ। ਚੰਗੇ ਬੰਦੇ ਨੂੰ ਦੁਨੀਆ ਨਹੀਂ ਜੀਣ ਦਿੰਦੀ। ਇਸ ਕਰਕੇ ਫਿਰ ਜਿਹੜੇ ਕੁਛ ਚੰਗੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਮਜਬੂਰੀ ਦੀਆਂ ਮੁੜ ਕੇ ਇਹ ਸਿਸਟਮ ਚਲਾਉਣਾ ਪੈਂਦਾ। ਇਸ ਕਰਕੇ ਉਹਦਾ ਵੱਧ ਤੋਂ ਵੱਧ ਜਿੰਨਾ ਹੋਵੇ ਸਾਥ ਦੇਵੋ। ਬਾਕੀ ਜਿੰਨੀ ਕੁ ਸਾਡੀ ਮੱਤ ਆ ਉਸ ਹਿਸਾਬ ਨਾਲ ਹੀ ਬੋਲ ਗਏ ਆ, ਜੇ ਕੋਈ ਵੱਧ ਘੱਟ ਬੋਲ ਗਏ ਹੋ ਤੇ ਮੇਰੇ ਵੀਰ ਮਾਫ ਕਰਿਓ। ਤੇ ਜਿੰਨੀ ਕੁ ਆਪਾਂ ਨੂੰ ਮੱਤ ਬਖਸ਼ੀ ਉਹਨਾਂ ਕੁ ਤੁਹਾਡੇ ਨਾਲ ਗੱਲਬਾਤ ਕਰ ਲਈਦੀ ਆ। ਤੇ ਹੁਣ ਇੱਕ ਪਾਸੇ ਵੇਖਣ ਡਿਆ ਮੈਂ ਇੰਗਲੈਂਡ ਦੇ ਵਿੱਚ ਫੇਰ ਪ੍ਰੋਟੈਕਟ ਚੱਲ ਗਿਆ ਵੀ ਜਿਹੜੇ ਬੰਦਿਆਂ ਨੂੰ ਪ੍ਰਵਾਸੀ ਬੰਦੇ ਉਹਨਾਂ ਨੂੰ ਬਾਹਰ ਕੱਢੋ। ਪਤਾ ਨਹੀਂ ਦੁਨੀਆ ਦੇ ਵਿੱਚ ਕੀ ਸਿਸਟਮ ਚੱਲਣ ਡਿਆ, ਪਰਮਾਤਮਾ ਸੌਖੀ ਰੱਖੇ, ਕਿਉਂਕਿ ਕੋਈ ਚੰਗੇ ਸੰਕੇਤ ਨਹੀਂ ਆ। ਕੋਈ ਕਿਤੇ ਲੜਾਈ ਲੱਗ ਜਾਂਦੀ ਆ, ਕਿਤੇ ਹੜ੍ਹ ਆ ਜਾਂਦੇ ਆ, ਕਿਤੇ ਕੁਛ ਹੋ ਜਾਂਦਾ, ਕਦੀ ਬਿਮਾਰੀ ਫੈਲ ਜਾਂਦੀ, ਇਹ ਸੰਕੇਤ ਮਾੜੇ ਹੀ ਆ। ਇਸ ਕਰਕੇ ਪਰਮਾਤਮਾ ਸਾਰਿਆਂ ਵੀਰਾਂ ਨੂੰ ਤੰਦਰੁਸਤੀਆਂ ਬਖਸ਼ੇ, ਸਮੱਤ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਚੱਕ ਪੱਤੀ ਬੱਲੂ ਬਹਾਦਰ ਵਾਲਾ ਜਿਹੜਾ ਬੰਨ ਆ, ਉਹ ਬੰਨਣ ਡਈਆਂ, ਤਿੰਨ ਮਸ਼ੀਨਾਂ ਲਾਈਆਂ। ਵਧੀਆ ਵੀਰ ਰਵੀ ਕੀ ਹਾਲ ਆ? ਹੋਰ ਕਿੱਦਾਂ? ਚੱਲ ਚੱਲ ਪਾਣੀ ਪੀ ਆ ਜਾ, ਪਾਣੀ ਪੀ ਕੇ ਆ ਜਾ। ਇਹ ਤਿੰਨ ਪੋਪਲੇਨਾਂ ਲਾਈਆਂ ਵਾ। ਬੰਨ ਦਾ ਬਸ ਸਿਰਫ ਇੰਨਾ ਕੀ ਪਾੜ ਰਹਿ ਗਿਆ ਵਾ, ਇਹ ਵੱਜ ਗਿਆ ਦੇ ਹਿਸਾਬ ਨਾਲ ਸਾਡਾ ਸਾਰਾ ਇਲਾਕਾ ਜਿਹੜਾ ਵਾ ਰਾਹ ਬਣ ਜਾਣੇ ਆ ਤੇ ਚੱਲ ਪੈਣਾ ਕੰਮ। ਇਹ ਵੀਰ ਲੱਗੇ ਆ ਚੱਕ ਦੇ ਸਾਰੇ ਤੇ ਨਾਲ ਆਪਣੇ ਪਿੰਡਾਂ ਦੇ ਆਹਲੀ ਕਲਾਂ ਦੇ, ਕਬੀਰਪੁਰ, ਸਾਰੀਆਂ ਸੰਗਤਾਂ ਆਉਣ ਡੇ ਆ। ਉਹ ਪ੍ਰਸ਼ਾਦਾ ਛਕਣ ਡੇ ਵੇ, ਪ੍ਰਸ਼ਾਦਾ ਛਕਣ ਡੇ ਵੇ। ਤੇ ਸਮਿੰਦਰ ਸਿੰਘ ਸੰਧੂ ਆਪਣੇ ਆਹਲੀ ਕਲਾਂ ਸਰਪੰਚ ਸਾਹਿਬ ਤੇ ਸ਼ਹੀਦ ਸਿੰਘ, ਇਹ ਸਾਰੇ ਵੀਰ ਇੱਥੇ ਮੋਰਚਾ ਸਾਂਭ ਕੇ ਬੈਠੇ ਆ। ਵੇਖੋ ਹੁਣ ਕਿੱਦਾਂ ਮਾਲਕ ਕਿਰਪਾ ਕਰਦਾ।
ਪਰਮਾਤਮਾ ਸੁੱਖ ਰੱਖੇ। ਬੰਨ ਜੇ ਵੱਜ ਗਏ ਤੇ ਫੇਰ ਆਪਣਾ ਜਿਹੜਾ ਵਾ ਇਲਾਕਾ ਅੱਧਾ ਖਾਲੀ ਹੋ ਜਾਣਾ, ਤੇ ਫੇਰ ਜਿਹੜਾ ਵਾ ਰਾਹ ਰੂ ਬਣ ਜਾਣਗੇ। ਤੇ ਜਿਹੜੀਆਂ ਸੰਗਤਾਂ ਆਖਣ ਡਈਆਂ ਵੀ ਚੱਲ ਚੱਲ ਚੱਲ, ਇੱਥੋਂ ਹੀ ਮੈਂ ਖਿੱਚ ਲੈਣਾ ਵਾ।
ਇਹ ਅਮਰ ਆ ਜਿਹੜਾ ਮੈਂ ਚੱਲਿਆ।
ਇਹ ਆਪਣਾ ਰਵੀ ਵੀਰ, ਇਹ ਸਾਰੇ ਸੰਗਤ ਤਰਨ ਦੀ ਜਾਚ ਆ ਮੁੰਡਿਆਂ ਨੂੰ, ਤੇ ਟੱਕਰੇ ਆਉਂਦੇ ਆ, ਕਿਉਂਕਿ ਸੰਗਤਾਂ ਨੌਜਵਾਨਾਂ ਦੀ ਸਭ ਤੋਂ ਜ਼ਿਆਦਾ ਲੋੜ ਆ। ਬਹੁਤ ਵੀਰ ਉਤਸ਼ਾਹ ਦੇ ਨਾਲ ਕੰਮ ਕਰਨ ਡਏ ਆ। ਬਸ ਥੋੜਾ ਰਹਿ ਗਿਆ। ਨਿੱਕੀ ਵਾਲੀ ਦੀ ਸੰਗਤ ਗੁਰਸੇਵਕ ਸਿੰਘ ਦੇ ਜਿਹੜੇ, ਗੁਰਸੇਵਕ ਭਾਜੀ ਕਿੰਨੀ ਸੰਗਤ ਲੈ ਆਏ ਜੀ?
ਆਪਣੇ ਆ ਆ ਗਏ ਜੀ, ਪੂਰੇ ਗਿਣਤੀ ਦੇ ਬਾਰਾਂ ਬੰਦੇ ਆਏ ਜੀ, ਪੂਰੇ ਨੌਜਵਾਨ ਗੱਭਰੂ।
ਖਲੋ ਜੀ।
ਕਰੇਟ ਉਹ ਉੱਥੇ ਅਗਲੇ ਬੰਨੇ ਭਰ ਗਈ।
ਉਹ ਸੱਤਿਆ ਧਿਆਨ ਨਾਲ ਭਰ ਕਰੇਟ, ਧਿਆਨ ਨਾਲ। ਸ਼ਾਬਾਸ਼ ਸ਼ਾਬਾਸ਼ ਸ਼ੇਰਾ ਸ਼ਾਬਾਸ਼, ਭੱਜ ਗਏ। ਜੀ ਚੱਕ ਪੱਤੀ ਬੱਲੂ ਬਹਾਦਰ ਵਾਲਾ ਜਿਹੜਾ ਬੰਨ ਟੁੱਟਾ ਸੀ, ਉਹ ਅੱਜ ਆਪਾਂ ਵਲਾ ਕੇ ਬੰਨਤਾ, ਪਾਣੀ ਡੱਕਤਾ ਵਾ। ਹੁਣ ਤਿੰਨੇ ਮਸ਼ੀਨਾਂ ਜਿਹੜੀਆਂ ਵਾ ਹੁਣ ਉਧਰ ਚੱਲਣਗੀਆਂ। ਸਾਰੇ ਵੀਰਾਂ ਨੂੰ ਵਧਾਈਆਂ ਹੋਣ ਜੋ ਕਿ ਆਪਾਂ ਜਿਹੜਾ ਬੰਨ ਬੰਨਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਕੀ ਆਲੀ ਵਾਲੇ ਸਵੇਰ ਦਾ ਪਤਾ ਕਰਾਂਗੇ। ਸ੍ਰੀ ਅਕਾਲ। ਚੱਲ ਜ਼ੋਰ ਨਾਲ ਉੱਚੀ ਬੋਲ।
ਤੇ ਜਿਹੜਾ ਚੱਕ ਵਾਲਾ ਬੰਨ ਥੋੜਾ ਹੀ ਰਹਿ ਗਿਆ ਵਾ, ਪੰਜ ਕਰਮਾਂ ਹੀ ਆ। ਤੇ ਜੇ ਸੰਗਤ ਜੇ ਆ ਪਹੁੰਚ ਜੇ ਆਲੀ ਕਲਾਂ, ਆਲੀ ਖੁਰਦ, ਜਿੰਨੀਆਂ ਵੀ ਸੰਗਤਾਂ ਵੱਧ ਤੋਂ ਵੱਧ ਪਹੁੰਚ ਜਾਣ। ਤੇ ਇੱਕ ਆਵਾਜ਼ ਤੇ ਸਰਪੰਚ ਸਾਡੇ ਨੇ ਸੁਖਵਿੰਦਰ ਸਿੰਘ ਨੇ ਇੱਕ ਆਵਾਜ਼ ਦਿੱਤੀ ਸੀ ਇੱਕ ਗਰੁੱਪ ਦੇ ਵਿੱਚ, ਤੇ ਹਜ਼ਾਰਾਂ ਹੀ ਸੰਗਤ ਜਿਹੜੀ ਕੱਲਾ ਕੱਲਾ ਬੱਚਾ ਵੀ ਇੱਥੇ ਜਿਹੜਾ ਸੀ ਉਹ ਪਿੰਡ ਦਾ ਪਿੰਡਾਂ ਦਾ ਪਹੁੰਚ ਗਿਆ ਵਾ। ਤੇ ਬੜਾ ਹੀ ਧੰਨਵਾਦ ਸਾਰੇ ਵੀਰਾਂ ਦਾ ਕਿ ਜਿਹੜਾ ਇਹਨਾਂ ਮੋਰਚਾ ਜਿੱਤਿਆ, ਇੱਕ ਮਿੰਟ ਵੀ ਡੇਢ ਘੰਟੇ ਦੇ ਵਿੱਚ ਸਾਹ ਨਹੀਂ ਲਿਆ, ਡੇਢ ਘੰਟੇ ਦੇ ਵਿੱਚ ਜਿਹੜਾ ਸੀ ਉਹ ਬੰਨ ਸੰਪੂਰਨ ਹੋ ਗਿਆ। ਵਾਹਿਗੁਰੂ ਦੀ ਕਿਰਪਾ ਦੇ ਨਾਲ।
ਮੋਰਚਾ ਜਿੱਤ ਲਿਆ, ਪਰ ਲੜਾਈ ਬੜੀ ਲੰਮੀ ਆ। ਇਹ ਗੱਲ ਅਜੇ ਚਲੋ ਚੱਕ ਵਾਲਾ ਬੰਨ ਵੱਜਾ ਵਾ, ਗਾਂਹ ਤੱਕ ਆਪਾਂ ਬੰਨਣੇ ਆ। ਮੇਰੀ ਪੁਰਜ਼ੋਰ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ, ਸਾਡੇ ਚਾਚਾ ਜੀ ਸਰਪੰਚ ਤੇ ਤੁਸੀਂ ਸਾਰੀਆਂ ਸੰਗਤਾਂ ਸਤਿਕਾਰਯੋਗ ਆ। ਇੱਕ ਆਵਾਜ਼ ਤੇ ਮੈਂ ਕਹਿੰਦਾ ਮੁੰਡੇ ਭੱਜੇ ਆਏ, ਪਰ ਆਪਾਂ ਇਹ ਲੜਾਈ ਪੂਰੀ ਲੜਨੀ ਪੈਣੀ ਆ। ਅਜੇ ਬੜੀ ਦੂਰ ਤੱਕ ਬੰਨ ਉੱਡੇ ਆ ਤੇ ਇਸ ਕਰਕੇ ਚਲੋ ਇੱਕ
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਆਲੀ ਖੁਰਦ, ਪਿੰਡ ਆਲੀ ਕਲਾਂ, ਆਪ ਸਭ ਸੰਗਤਾਂ ਨੂੰ ਪਤਾ ਹੀ ਆ ਵੀ ਜੋ ਚੱਕ ਪੱਤੀ ਬੱਲੂ ਬਹਾਦਰ ਵਾਲਾ ਬੰਨ ਬੰਨਣ ਦੇ ਬੰਨ ਬੰਨਣ ਦੀ ਸੇਵਾ ਚੱਲ ਰਹੀ ਸੀ ਤੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਦੀ ਇੱਕ ਮਸ਼ੀਨ ਉੱਥੇ, ਇੱਕ ਆਲੀ ਕਲਾਂ ਤੇ ਇੱਕ ਸਵੇਰੇ ਹੋਰ ਆ ਰਹੀ ਆ। ਤੇ ਉਹ ਉੱਥੇ ਹੁਣ ਬੰਨ ਮਤਲਬ ਕਿ ਅਹ, ਦ- ਅਹ, ਪੂਰਾ ਹੋ ਚੁੱਕਾ ਵਾ। ਬਾਕੀ ਆਪਣਾ ਵੀਰ ਪ੍ਰਧਾਨ ਸਿੰਘ ਦੱਸੂਗੇ ਜੀ।
ਦੇਖੋ ਜੀ, ਇਸ ਤਰ੍ਹਾਂ ਹੋਇਆ ਵੀ ਸਾਨੂੰ ਬਾਬਾ ਜੀ ਦੀ ਕਾਲ ਆਈ ਤੇ ਬਾਬਾ ਜੀ ਕਹਿੰਦੇ ਵੀ ਉੱਥੇ ਪਹੁੰਚੋ ਤਗੜੇ ਹੋ ਕੇ, ਤੇ ਉੱਥੇ ਅਸੀਂ ਜਾ ਕੇ ਵੇਖਿਆ ਤੇ ਕੋਈ ਬੰਨ ਦਾ ਮਤਲਬ ਵੱਜਣ ਦਾ ਕੋਈ ਇੰਨਾ ਜ਼ਿਆਦਾ ਚਾਂਸ ਨਹੀਂ। ਤੇ ਸੰਗਤਾਂ ਮੇਰੇ ਖਿਆਲ 'ਚ ਚਾਰ ਪੰਜ ਸੌ ਮੁੰਡਾ ਆਲੀ ਖੁਰਦ, ਆਲੀ ਕਲਾਂ ਤੇ ਬਾਕੀ ਚ- ਡੇਰਿਆਂ ਦੀਆਂ ਸੰਗਤਾਂ, ਬਾਕੀ ਚਲੋ ਉੱਥੋਂ ਵੀ ਸੰਗਤ ਆਈ। ਸੋ ਬੜੀ ਕਿਰਪਾ ਹੋਈ ਮਹਾਰਾਜ ਦੀ, ਉਹ ਬੰਨ ਪੂਰਾ ਹੁਣ ਇਸ ਵੇਲੇ ਵੱਜ ਚੁੱਕਾ। ਕੁਝ ਮਸ਼ੀਨਾਂ ਦਾ ਜ਼ੋਰ ਪੈ ਗਿਆ, ਕੁਝ ਸੰਗਤਾਂ ਦਾ, ਸੰਗਤਾਂ 'ਚ ਰੱਬ ਵਸਦਾ ਜੀ। ਸੰਗਤਾਂ ਨੇ ਇੱਕ ਮੁੱਠ ਹੋ ਕੇ ਮੋਰਚਾ ਮਾਰਿਆ ਤੇ ਉਹ ਬੰਨ ਬੰਨ ਕੇ ਹੁਣ ਸਾਰੀਆਂ ਸੰਗਤਾਂ ਆਲੀ ਕਲਾਂ ਪਹੁੰਚ ਗਈਆਂ ਵਾ। ਸਾਰੀਆਂ ਸੰਗਤਾਂ ਜਿਹੜੀਆਂ ਆਈਆਂ ਸੀ ਉਹਨਾਂ ਦਾ ਧੰਨਵਾਦ। ਬਾਕੀ ਚਾਚਾ ਜੀ ਸਾਡੇ ਸਰਪੰਚ ਸਾਹਿਬ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ ਸਾਡੇ ਇੱਕ ਕਾਲ ਤੇ। ਵੀ ਉੱਥੇ ਉਹਨਾਂ ਆਵਾਜ਼ ਦਿੱਤੀ ਵੀ ਬੰਦਿਆਂ ਦੀ ਲੋੜ ਆ, ਮਸ਼ੀਨਾਂ ਤੇ ਚੱਲਦੀਆਂ ਹੀ ਆ, ਤੇ ਜੇ ਬੋਰੇ ਨਾ ਲੱਗੇ ਤਾਂ ਫੇਰ ਨਹੀਂ ਕੰਮ ਖਲੋਣਾ। ਸਾਡੀ ਇੱਕ ਆਵਾਜ਼ ਤੇ ਸਾਰੀ ਸੰਗਤ, ਆਪਣੇ ਤਾਂ ਦੋਵੇਂ ਪਿੰਡ ਮੇਰਾ ਖਿਆਲ ਘਰ ਘਰ ਦੇ ਸਾਰੇ ਜੀ, ਬੱਚਾ ਬੱਚਾ ਪਹੁੰਚੇ। ਚਲੋ ਹੋਰ ਉੱਥੋਂ ਵੀ ਜਿੰਨੀ ਸੰਗਤ ਹੈਗੀ ਪਹੁੰਚੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਕਰਕੇ ਉਹਨਾਂ ਦੇ ਵਾਰਸਾਂ ਜਿਨ੍ਹਾਂ ਨੇ ਅਟਕ ਦਰਿਆ ਰੋਕ ਦਿੱਤਾ ਸੀ ਤੇ ਸੰਗਤ ਜਿਹੜੀ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਬਹੁਤ ਜ਼ਿਆਦਾ ਉੱਥੇ ਹਿੰਮਤ ਵਿਖਾਈ ਆ ਤੇ ਬਹੁਤ ਹੀ ਜ਼ਿਆਦਾ ਜ਼ੋਰ ਲਾਇਆ। ਜਿਹੜਾ ਸਾਨੂੰ ਗੁਰਸੇਵਕ ਨਿੰਦਰ ਜਾਂ ਸਾਡਾ ਬਲਰਾਜ ਉਹਨੇ ਫੋਨ ਕੀਤਾ ਸੀ ਵੀ ਆਪਾਂ ਨੂੰ ਜਿਹੜਾ ਵਾ ਮੋਰਚਾ ਸੰਭਾਲਣਾ ਪੈਣਾ ਵਾ, ਵੀ ਸੰਗਤਾਂ ਜਿਹੜੀਆਂ ਉੱਥੇ ਬਹੁਤ ਥੋੜੀਆਂ ਵਾ, ਤੇ ਸੰਗਤਾਂ ਨੂੰ ਇੱਕ ਜਦੋਂ ਇੱਕ ਆਵਾਜ਼ ਦਿੱਤੀ ਤੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਘਰਾਂ ਚੋਂ ਮੋਟਰਸਾਈਕਲਾਂ ਤੇ ਜਿੱਦਾਂ ਵੀ ਕੋਈ ਨੂੰ ਸਾਧਨ ਮਿਲਿਆ ਨਿਕਲ ਪਿਆ ਤੇ ਜਾ ਕੇ ਬੋਰਿਆਂ ਦੀ ਸੇਵਾ ਜਿਹੜੀ ਬਹੁਤ ਵੱਡੀ ਸੇਵਾ ਕੀਤੀ। ਤੇ ਬੋਰਿਆਂ ਨਾਲ ਅਖੀਰ ਤੇ ਜਿਹੜਾ ਬੰਨ ਰਹਿ ਗਿਆ ਸੀ ਉੱਥੇ ਬਹੁਤ ਜ਼ਿਆਦਾ ਰੋੜ ਸੀ, ਬਹੁਤ ਹੀ ਜ਼ਿਆਦਾ ਧੱਕਾ ਸੀ ਪਾਣੀ ਦਾ, ਤੇ ਉਹਨੂੰ ਬੋਰਿਆਂ ਦੇ ਨਾਲ ਖਿਲਾਰ ਕੇ ਸੰਗਤ ਨੇ ਤੇ ਉਹਨੂੰ ਫਿਰ ਮਸ਼ੀਨਾਂ ਦੇ ਨਾਲ ਬੰਨਿਆ ਗਿਆ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਹੜੇ ਇੰਨੇ ਉਤਸ਼ਾਹ ਦੇ ਨਾਲ ਗਈਆਂ, ਜਕਾਰਿਆਂ ਦੀ ਗੂੰਜ ਦੇ ਨਾਲ ਜਿਨ੍ਹਾਂ ਨੇ ਬੋਰੇ ਸੁੱਟ ਸੁੱਟ ਕੇ ਤੁਹਾਨੂੰ ਪਾਣੀ ਨੂੰ ਰੋਕਿਆ। ਤੇ ਹੁਣ ਆਪਣਾ ਜਿਹੜਾ ਅਗਲਾ ਰਸਤਾ ਵਾ ਉਹ ਕਲੀਅਰ ਹੋ ਜਾਣਾ ਵਾ। ਹੁਣ ਆਪਾਂ ਜਿਹੜਾ ਅਗਲਾ ਮੋਰਚਾ ਵਾ ਬਾਬੇ ਦੀ ਕਿਰਪਾ ਚਾਹੀਦੀ ਆ, ਸਵੇਰੇ ਰਸਤੇ ਕਲੀਅਰ ਹੋ ਗਏ ਤੇ ਆਪਾਂ ਬਣਾਉਣੇ ਸ਼ੁਰੂ ਕਰ ਦਨੇ। ਸਾਰੀਆਂ ਸੰਗਤਾਂ ਨੇ ਇਦਾਂ ਹੀ ਸਾਥ ਦੇਣਾ ਵਾ, ਵੱਧ ਚੜ ਕੇ ਜਿਸ ਤਰ੍ਹਾਂ ਅੱਜ ਗਏ ਆ ਇਸ ਤਰ੍ਹਾਂ ਆਪਾਂ ਬੰਨ ਕੋਈ ਵੀ ਆਪਣੇ ਅੱਗੇ ਬੰਨ ਨਹੀਂ ਅੜ ਸਕਦਾ ਜੇ ਸਾਰੀ ਸੰਗਤ ਇਸ ਤਰ੍ਹਾਂ ਸਹਿਯੋਗ ਦੇਣ ਲੱਗ ਪਈ ਤੇ।
ਬੋਲੇ ਸੋਨਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਹੁੰਦਲ ਢੱਡਾ ਇਹ ਮਸੀਹਾਂ ਦੇ ਕੋਲੋਂ ਟਰਾਲੀਆਂ ਮਿੱਟੀ ਦੀਆਂ ਲੈ ਕੇ ਆਏ ਆ ਤੇ ਜਿਹੜਾ ਅੱਜ ਅਸੀਂ ਇੱਕ ਚੱਕ ਵਾਲਾ ਮੋਰਚਾ ਵੀ ਫਤਿਹ ਕਰਕੇ ਆਏ ਆ ਤੇ ਹੁਣ ਆਪਾਂ ਨੂੰ ਬਹੁਤ ਲੋੜ ਪੈਣੀ ਆ। ਹੋਰ ਵੀ ਵੀਰਾਂ ਨੂੰ ਬੇਨਤੀ ਆ ਕਿ ਹੁਣ ਜਿਹੜਾ ਸਾਡਾ ਸ਼ਾਇਦ ਰਸਤਾ ਕੱਲ ਤੋਂ ਸੁੱਕ ਜਾਣਾ ਵਾ, ਪਾਣੀ ਜਿਹੜਾ ਪਿੱਛੋਂ ਸਾਡੇ ਰਸਤੇ 'ਚ ਪੈਂਦਾ ਇਹ ਵੱਧ ਜਾਣਾ ਵਾ। ਤੇ ਵੀਰ ਜਿਹੜੇ ਆ ਹੁੰਦਲ ਢੱਠਾ ਉਹ ਹੁੰਦਲ ਢੱਡਾ ਪਿੰਡ ਮਸੀਹਾਂ ਲਾਗੋਂ ਵੀਰ ਜਿਹੜੇ ਆ ਮਿੱਟੀ ਟਰਾਲੀਆਂ ਲੈ ਕੇ ਇਹਨਾਂ ਦਾ ਪਿੰਡ ਆਉਣ ਤੇ ਜੀ ਆਇਆਂ। ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਸਾਥ ਦੇ ਦਿੰਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।